ਉਧਰ ਸ਼੍ਰੀਲੰਕਾ ਤੋਂ ਭਾਰਤ ਘੁੰਮਣ ਆਏ ਵਿਅਕਤੀਆਂ ਦੇ ਵਿੱਚੋਂ ਦੋ ਲੋਕਾਂ ਦੀ ਅੰਮ੍ਰਿਤਸਰ 'ਚ ਹੋਏ ਕਿਡਨੈਪਿੰਗ ਮਾਮਲੇ 'ਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤਾਂ ਪੁਲਿਸ ਨੇ ਹੁਣ ਤੱਕ ਦੋ ਉਹਨਾਂ ਨੂੰ ਰਿਕਵਰ ਕਰ ਲਿਆ ਤੇ ਕਿਡਨੈਪਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਪੁਲਿਸ ਦੇ ਕਮਿਸ਼ਨਰ ਨੇ ਦੱਸਿਆ ਕਿ ਸ਼੍ਰੀਲੰਕਾ ਸਿਟੀਜ਼ਨ ਵਿੱਚ ਲੜਕਾ ਅਤੇ ਲੜਕੀ ਦੇ ਕਿਡਨੈਪਿੰਗ ਮਾਮਲੇ 'ਚ 24 ਘੰਟਿਆਂ ਅੰਦਰ ਟਰੇਸ ਕਰਨ ਦੇ ਵਿੱਚ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ।
ਇੱਕ ਬੜੀ ਪੋਜ਼ਿਟਿਵ, ਮੈਂ ਕਿਹਾ ਪਹਿਲੇ ਦਿਨ ਹੀ ਆਪਾਂ ਖਬਰ ਕਰੀਏ, ਔਰ ਅੱਛਾ ਕਾਰਗੁਜ਼ਾਰੀ ਪੁਲਿਸ ਦੀ ਰਹੀ ਹੈ। ਇਹਦੇ 'ਚ 6 ਸ੍ਰੀਲੰਕਨ ਨੈਸ਼ਨਲ ਸੀਗੇ ਜੋ ਘੁੰਮਣ ਆਏ ਸੀ ਇੰਡੀਆ, ਔਰ ਦਿੱਲੀ ਦੇ ਵਿੱਚ ਉਹ ਉੱਥੇ ਇੱਕ ਉਹਨਾਂ ਨੂੰ ਹੋਰ ਸ੍ਰੀਲੰਕਾ ਦਾ ਹੀ ਬੰਦਾ ਮਿਲਿਆ, ਜਿਹਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ ਉੱਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ, ਤੇ ਇਹ ਉਸ ਝਾਂਸੇ 'ਚ ਆ ਗਏ। ਇਹਨਾਂ ਨੇ ਕਿਹਾ ਵੀ ਠੀਕ ਹੈ, ਉਹਨੇ ਕਿਹਾ ਕੁਝ ਪੈਸੇ ਲੱਗਣਗੇ ਤੇ ਤੁਸੀਂ ਸਾਨੂੰ ਵੀਜ਼ਾ ਲਵਾ ਦਿਓ। ਸੋ ਜਿਹੜੇ 6 ਜਣੇ ਘੁੰਮਣ ਆਏ ਸੀ ਉਹਨਾਂ ਚੋਂ 4 ਜਣੇ ਆ, ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ ਤੇ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ। ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ ਉੱਥੇ ਆ ਕੇ ਇਹ 4 ਸ੍ਰੀਲੰਕਨ ਨੈਸ਼ਨਲਸ ਜਿਹੜੇ ਆਏ, ਇਹਦੇ 'ਚ ਤਾਂ ਇੱਕ ਨੀਲੂਜੀਤਨ ਹੈ, ਇੱਕ ਉਹਨਾਂ ਦੇ ਹੈਗੇ ਜੋਹਨ, ਕਾਰਬਿਕਾ, ਲਲਿਤ, ਪ੍ਰਿਯੰਕਾ, ਕਨਿਸ਼ਕਾ, ਪਸਮਰਧਨ, ਇਹ ਸਾਰੇ ਉੱਥੇ ਦਿੱਲੀ ਸੀਗੇ। ਤੇ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਦਿੱਲੀ ਮਿਲਿਆ ਸੀ। ਸੋ ਜਦੋਂ ਇਹ 4 ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਤੁਹਾਡਾ ਵੀਜ਼ਾ ਲੱਗ ਗਿਆ, ਤੁਸੀਂ ਸਾਡੇ ਨਾਲ ਚੱਲੋ। ਦੂਜੇ ਉੱਥੇ ਹੀ ਰਹਿ ਗਏ ਹੋਟਲ 'ਚ। ਤੋ ਇੱਥੋਂ ਨਾਲ ਲੈ ਕੇ ਝਾਂਸੇ ਦਾ ਕਿ ਵੀਜ਼ਾ ਤੁਹਾਡਾ ਲੱਗ ਜਾਏਗਾ। ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ 2 ਕਿਡਨੈਪ ਹੋ ਗਏ, ਤੁਸੀਂ 8000 US dollar ਸਾਨੂੰ ਦਿਓ, ਨਹੀਂ ਤਾਂ ਹੀ ਇਹ ਬੰਦੇ ਰਿਲੀਜ਼ ਹੋ ਸਕਣਗੇ। ਸੋ ਪੁਲਿਸ ਨੂੰ 30/12 ਨੂੰ ਇਹ ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਾਗ ਥਾਣੇ 'ਚ। ਤੋਂ ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ 192 ਨੰਬਰ, ਔਰ ਉਹਦੇ ਜੀ ਤਫਤੀਸ਼ ਦੇ ਵਿੱਚ ਡੀਸੀਪੀ ਮੰਡੇਰ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਹਰਪਾਲ ਸਿੰਘ ਏਡੀਸੀਪੀ, ਵਿਨੀਤ ਸਾਡੇ ਏਸੀਪੀ ਸਾਹਿਬ ਈਸਟ, ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇੰਚਾਰਜ, ਇਹ ਸਾਰੇ ਇੱਕਦਮ ਐਕਸ਼ਨ 'ਚ ਆਏ। ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿਹ 'ਚ ਦੋਨੇ ਬੰਦੇ ਪਹਿਲਾਂ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ 'ਚੋਂ। ਉਸ 'ਚ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਛ ਹੈਲਪ ਲਈ। ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟਰੇਸ ਕਰਨ 'ਚ ਲੱਗੇ। ਸੋ ਉਹਦੇ 'ਚ ਦੋ ਮੁਲਜ਼ਮ ਜਿਹੜੇ ਤਿੰਨਾਂ 'ਚੋਂ ਫੜੇ ਗਏ ਆ। ਇੱਕ ਦਾ ਨਾਂ ਹੈਗਾ ਅੰਕਿਤ, ਇਹ 22 ਸਾਲ ਦਾ ਹੈਗਾ, ਇਹ ਰਾਮਗੜ੍ਹ ਪਿੰਡ ਪੈਂਦਾ ਕਪੂਰਥਲੇ 'ਚ, ਉੱਥੋਂ ਦਾ ਰਹਿਣ ਵਾਲਾ। ਇਟਲੀ ਤੋਂ ਡਿਪੋਰਟ ਹੋਇਆ ਹੋਇਆ 5 ਮਹੀਨੇ ਪਹਿਲਾਂ, ਹੁਣ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ।
ਪੜ੍ਹਾਈ ਦੇ ਵਿੱਚ 12ਵੀਂ ਪਾਸ ਹੈ। ਇੰਦਰਜੀਤ ਜਿਹੜਾ ਹੈ, ਇਹ ਚੰਦਪੁਰ ਪਿੰਡ ਹੈਗਾ, ਪਤਾਰਾ ਥਾਣਾ, ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ, 22 ਸਾਲ ਦਾ ਹੈ ਤੇ 12ਵੀਂ ਪਾਸ ਹੈ, ਕੰਮ ਕੋਈ ਨਹੀਂ ਕਰਦਾ। ਜੇ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ। ਇੱਕ 458 ਵਗੈਰਾ ਦਾ, ਜਿਹੜਾ ਸੀਰੀਅਸ ਹੁੰਦਾ ਹੈ, ਕਿਸੇ ਨੂੰ lurking house trespass at night, NDPS ਦਾ ਹੈਗਾ ਰਾਮਾ ਮੰਡੀ ਜਲੰਧਰ ਕਮਿਸ਼ਨਰੇਟ 'ਚ, ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ ਐਕਟ ਦਾ ਇੱਥੇ ਪਰਚਾ ਹੈਗਾ। ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ। ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ, ਉਹ ਇੱਕ ਕਾਰ ਹੈ ਸਵਿਫਟ ਡਿਜ਼ਾਇਰ, ਔਰ ਕੁਝ ਪੈਸੇ ਇਹਨਾਂ ਨੇ ਉਹਦੇ ਜਿਹੜਾ ਅੰਕਿਤ ਹੈ ਉਹਦੇ ਖਾਤੇ 'ਚ ਪਾਏ ਸੀਗੇ, ਉਹ ਵੀ ਅਸੀਂ ਫਰੀਜ਼ ਕਰਾ ਰਹੇ ਹਾਂ। ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਚੰਦ ਹੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਇਤਲਾਹ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ ਸ੍ਰੀਲੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ ਔਰ ਤਿੰਨਾਂ ਚੋਂ ਦੋ ਮੁਲਜ਼ਮ ਅਸੀਂ ਫੜ ਲਏ ਆ, ਤੀਸਰਾ ਮੁਲਜ਼ਮ ਵੀ ਜਲਦੀ ਫੜਿਆ ਜਾਏਗਾ। ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਦੀ ਜਗ੍ਹਾ ਹੋ ਗਈ ਪਿੰਡ ਤੱਲਣ, ਕਾਫੀ ਮਸ਼ਹੂਰ ਪਿੰਡ ਹੈ ਜਿੱਥੇ ਗੁਰਦੁਆਰਾ ਸਾਹਿਬ ਵੀ ਨੇ, ਜਲੰਧਰ ਦਿਹਾਤੀ ਦੇ ਵਿੱਚ ਪੈਂਦਾ, ਉੱਥੋਂ ਇਹ ਗ੍ਰਿਫਤਾਰ ਕੀਤੇ ਗਏ ਨੇ। ਜਿਹੜਾ ਇੱਕ ਲੜਕਾ ਬਾਕੀ ਹੈ, ਉਹ ਗੁਰਪ੍ਰੀਤ ਹੈਗਾ, ਪੀਰ ਮਾਨਾ ਬਟਾਲਾ ਗੁਰਦਾਸਪੁਰ ਦਾ। ਇਹ ਵੀ ਇਟਲੀ ਤੋਂ ਵਾਪਸ ਆਇਆ, ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ।
ਸਰ, ਕੰਪਲੇਨੈਂਟ ਕੌਣ ਸੀਗਾ? ਤੁਹਾਡੇ ਕੋਲ ਕੰਪਲੇਂਟ ਕਿਹਨੇ ਕੀਤੀ ਸੀ?
ਆਪਾਂ ਨੂੰ ਜਿਹੜੇ ਨਾਲ ਦੇ ਦੋ ਬੰਦੇ ਸੀ, ਉਹਨਾਂ ਚੋਂ ਨੀਲੀ ਜਿੱਤਨ ਹੈਗਾ, ਇਹ ਸ੍ਰੀਲੰਕਨ ਨੈਸ਼ਨਲ ਹੀ ਹੈ। ਉਹਨੇ ਹੀ ਕੰਪਲੇਂਟ ਕੀਤੀ ਸੀ ਕਿ ਇਦਾਂ ਸਾਡੇ ਸਾਥੀ ਇੱਕ ਲੇਡੀ ਤੇ ਇੱਕ ਜੈਂਟਸ ਨੂੰ ਇਦਾਂ ਲੈ ਗਏ ਸੀਗੇ ਝਾਂਸਾ ਦੇ ਕੇ, ਤੇ ਹੁਣ ਸਾਨੂੰ ਪਤਾ ਲੱਗਿਆ ਕਿ ਸਾਨੂੰ ਕਿਡਨੈਪਿੰਗ ਦੀ ਇੱਕ ਧਮਕੀ ਦੇ ਕੇ ਪੈਸੇ ਫਿਰੌਤੀ ਦੇ ਤੌਰ ਤੇ ਪਵਾਏ ਜਾ ਰਹੇ।
ਬੇਸਿਕਲੀ ਇਹਨਾਂ ਦਾ ਗੈਂਗ ਕਿਡਨੈਪ ਕਰਨ ਵਾਲਾ ਹੈ ਜਾਂ ਇਮੀਗ੍ਰੇਸ਼ਨ ਦਾ ਹੀ ਕੰਮ ਕਰਦੇ ਆ? ਕਿ ਮਤਲਬ ਇਹਨਾਂ ਦਾ?
ਦੇਖੋ, ਬੇਸਿਕਲੀ ਤਾਂ ਜੋ ਇਹਦੇ 'ਚ ਪਤਾ ਲੱਗਿਆ ਕਿ ਇਹ ਬੰਦੇ ਕ੍ਰਿਮੀਨਲ ਪ੍ਰਵਿਰਤੀ ਦੇ ਤਾਂ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ ਐਕਟ, NDPS act ਔਰ 458 ਬੜੀ ਸੀਰੀਅਸ ਕ੍ਰਾਈਮ ਹੁੰਦਾ, ਉਹਦੇ 'ਚ ਵੀ ਵਾਂਟਡ ਨੇ। ਹੁਣ ਜਿਹੜੀ ਕੜੀ ਜੁੜਨੀ ਆ, ਉਹ ਜਿਹੜਾ ਅਸੀਥਾ ਨਾਮ ਦਾ ਸ੍ਰੀਲੰਕਨ ਇਹਨਾਂ ਨੂੰ ਮਿਲਿਆ ਉੱਥੇ ਦਿੱਲੀ, ਜਿਹਨੇ ਸਾਰੀ ਦੱਸ ਪਾਈ ਔਰ ਜਿਹਨੇ ਇਹਨਾਂ ਨੂੰ ਲਿਓਰ ਕੀਤਾ ਇਸ ਕੰਮ 'ਚ ਕਿ ਤੁਹਾਨੂੰ ਇਦਾਂ ਵੀਜ਼ਾ ਮਿਲ ਜੇਗਾ, ਉਹ ਸਾਰੀ ਕਨਸਪੀਰੇਸੀ ਉਸ ਤੋਂ ਵੀ ਕਲੀਅਰ ਹੋਣੀ ਹੈ। ਬਟ ਇਹਨਾਂ ਤੋਂ ਇਹ ਗੱਲ ਬੜੀ ਕਲੀਅਰ ਹੈ ਕਿ ਇਹ ਬੰਦੇ ਕ੍ਰਿਮੀਨਲ ਮਾਈਂਡ ਦੇ ਸੀ ਔਰ ਕ੍ਰਿਮੀਨਲ ਇੰਟੈਂਸ਼ਨ ਨਾਲ ਹੀ ਇਹ ਸਾਰੀ ਯੋਜਨਾਬੱਧ ਤਰੀਕੇ ਨਾਲ ਹੀ ਅੰਮ੍ਰਿਤਸਰ ਲਿਆਂਦਾ ਗਿਆ ਔਰ ਉਹਨਾਂ ਨੇ ਇੱਥੋਂ ਹੋਟਲ 'ਚ ਰਖਾਇਆ ਔਰ ਰਖਾ ਕੇ ਮੁੜ ਕੇ ਦੋ ਜਣਿਆਂ ਨੂੰ ਲੈ ਗਏ, ਦੋ ਨੂੰ ਰਹਿਣ ਤਾ, ਸੋ that ਉਹ ਪੈਸੇ ਜਿਹੜੇ ਆ ਉਹ ਵਸੂਲ ਕਰ ਸਕਣ।
ਸਰ, ਇਹ ਬੇਸਿਕਲੀ ਜਿਹੜਾ ਗੈਂਗ ਚੱਲ ਰਿਹਾ, ਇਹ ਨੈਸ਼ਨਲ ਲੈਵਲ ਤੇ?
ਉਹ ਨੈਸ਼ਨਲ ਲੈਵਲ ਵਾਲੀ ਗੱਲ ਤਾਂ ਆਪਾਂ ਇੱਕ ਜੋੜ ਸਕਦੇ ਹਾਂ ਕਿ ਦਿੱਲੀ ਬੰਦੇ ਘੁੰਮਣ ਆਏ, ਔਰ ਜਿਹੜਾ ਉੱਥੇ ਦਾ ਬੰਦਾ ਇਹਨਾਂ ਨੂੰ ਮਿਲਿਆ, ਜਿਹਨੇ ਮੇਨ ਇਹ ਦੱਸ ਪਾਈ ਹੈ, ਅਸੀਥਾ ਨਾਮ ਦਾ ਜਿਹੜਾ ਸ਼੍ਰੀਲੰਕਾ ਲੜਕਾ, ਹੁਣ ਇਹਨਾਂ ਦੇ ਸਾਰੇ ਅਸੀਂ ਪੁੱਛਗਿੱਛ ਦੇ ਵਿੱਚ ਉਹਨੂੰ ਪਹਿਲਾਂ ਤਾਂ ਨਾਮਜ਼ਦ ਕਰਕੇ, ਟਰੈਕ ਕਰਕੇ ਉਹਨੂੰ ਫੜਨਾ ਬੜਾ ਜ਼ਰੂਰੀ ਹੈ, ਕਿਉਂਕਿ ਦੇਖੋ, ਆਪਣੇ ਮੁਲਕ ਦੇ ਬੰਦੇ ਨਾਲ ਬੰਦਾ ਜ਼ਿਆਦਾ ਘੁਲ ਮਿਲ ਜਾਂਦਾ ਜਦੋਂ ਘੁੰਮਣ ਆਇਆ, naturally they feel more secure. ਉਸ ਤੋਂ ਬਾਅਦ ਉਹਨੇ ਅੱਗੇ ਇਹਨਾਂ ਦੀ ਨਾਲ ਕਿੱਦਾਂ ਕੰਟੈਕਟ ਸੀਗਾ ਅੰਕਿਤ ਨਾਲ ਤੇ ਆਹ ਜਿਹੜਾ ਮੁੰਡਾ ਇੰਦਰਜੀਤ ਤੇ ਦੂਜਾ ਗੁਰਪ੍ਰੀਤ ਹੈਗਾ, ਸੋ ਉਹ ਵੀ ਸਾਰੀ ਕੜੀ ਦੇਖੀ ਜਾਊਗੀ। ਅਸੀਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਇਮੀਡੀਏਟਲੀ ਇਹ ਸੈਂਸੇਸ਼ਨਲ ਕ੍ਰਾਈਮ ਹੈ, ਕਿਡਨੈਪਿੰਗ, ਐਕਸਟੋਰਸ਼ਨ, ਔਰ ਕੱਲ੍ਹ ਨੂੰ ਕਿਸੇ ਫੋਰਨ ਨੈਸ਼ਨਲ ਦੀ ਜਾਨ ਨੂੰ ਵੀ ਖਤਰਾ ਬਣ ਸਕਦਾ ਸੀਗਾ।
ਸ਼੍ਰੀਲੰਕਨ ਇੱਥੇ ਘੁੰਮਣ ਆਏ ਸੀ ਕਿ ਇੱਥੋਂ ਦੀ ਵਿਦੇਸ਼ ਭੱਜਣ ਦੀ ਫਿਰਾਕ ਦੇ ਵਿੱਚ ਹੀ ਆਏ ਸੀ?
ਨਹੀਂ, ਆਏ ਤਾਂ ਘੁੰਮਣ ਹੀ ਸੀ ਉਹ ਕਹਿੰਦੇ ਅਸੀਂ ਦਿੱਲੀ। ਉੱਥੇ ਹੀ ਇਹ ਗੱਲ ਚੱਲੀ ਵੀ ਤੁਹਾਨੂੰ ਅਲਬੇਨੀਆ ਭੇਜ ਦਈਏ, because ਤੁਹਾਨੂੰ ਪਤਾ ਕਿ ਉੱਥੇ ਵੀ ਇਕਨੋਮੀ ਦੇ ਵਿੱਚ ਪ੍ਰੋਬਲਮ ਤਾਂ ਹੈ ਹੀ ਹੈ, ਚੱਲ ਰਹੀ, ਆਪਾਂ ਪੜ੍ਹਦੇ ਹੀ ਹਾਂ ਸਾਰੇ।
ਸਰ, ਕਹਿਣ ਦਾ ਮਤਲਬ ਹੈ ਕਿ ਸ਼੍ਰੀਲੰਕਾ ਤੋਂ ਤਾਂ ਨਹੀਂ ਕਿਤੇ ਕੰਟੈਕਟ ਹੋਇਆ ਸੀ ਇਹਨਾਂ ਦਾ ਕਿ ਸ਼੍ਰੀਲੰਕਾ ਤੋਂ ਬੰਦਾ
ਨਹੀਂ, ਸ਼੍ਰੀਲੰਕਾ ਦੀ ਨਹੀਂ ਗੱਲ ਦੱਸੀ ਉਹਨਾਂ ਨੇ, ਦਿੱਲੀ ਦੀ ਦੱਸੀ ਹੈ। ਔਰ ਇਹਨਾਂ ਦੀ ਪੁੱਛਗਿੱਛ ਤੋਂ ਵੀ ਜਿਹੜੀ ਮੁੱਢਲੀ ਹੋਈ ਹੈ, ਉਹ ਤੋਂ ਇਹ ਗੱਲਾਂ ਕਰੈਬਰੇਟ ਕੁਛ ਹੋਈਆਂ, ਬਾਕੀ ਤਸਦੀਕ ਕਰਨੀਆਂ ਜ਼ਰੂਰੀ ਨੇ।
ਅੱਜ ਤੱਕ ਪਹਿਲੇ ਵੀ ਇਹਨਾਂ ਨੇ ਕੋਈ ਇੱਦਾਂ ਹੀ ਅਲੋਟਮੈਂਟ ਕੀਤੀ ਹੈ ਜਿਹੜੇ ਦੋ ਦੋਸ਼ੀ ਨੇ?
ਨਹੀਂ, ਇਹਦੇ ਖਿਲਾਫ ਤਿੰਨ ਮੁਕੱਦਮੇ ਨੇ, ਉਹ ਡਿਫਰੈਂਟ ਹੈ। ਉਹ ਤਾਂ ਇੱਕ ਤਾਂ ਰਾਤ ਨੂੰ ਜਾ ਕੇ ਸੱਟਾਂ ਮਾਰਨੀਆਂ ਕਿਸੇ ਦੇ, ਇੱਕ NDPS act ਦਾ ਹੈਗਾ ਨਕੋਦਰ, ਰਾਮਾ ਮੰਡੀ ਤੇ ਫਗਵਾੜੇ ਦੇ ਵਿੱਚ ਆਰਮਜ਼ ਐਕਟ ਦਾ ਵੀ ਹੈ। ਸੋ ਉੱਥੋਂ ਕਲੀਅਰ ਹੁੰਦਾ ਕਿ ਬੰਦਾ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ ਤਾਂ ਹੈ ਹੀ ਹੈ।
ਉੱਥੇ ਸਰ ਹਾਈਡ ਆਊਟ ਬਣਾਈ ਸੀ ਜਿੱਥੇ ਇਹਨਾਂ ਨੂੰ ਛੁਪਾਇਆ ਸੀਗਾ ਜਾਂ ਵੈਸੇ?
ਨਹੀਂ, ਹਾਈਡ ਆਊਟ ਨਹੀਂ ਸੀ ਜੀ। ਇਹਨਾਂ ਨੇ ਸੋਚਿਆ ਕਾਰ 'ਚ, ਕਿਉਂਕਿ ਰਾਤ ਨੂੰ ਲੈ ਕੇ ਚਲੇ ਗਏ, ਸਵੇਰੇ ਕਾਲ ਕਰਤੀ, ਤੇ ਇਹਨਾਂ ਨੂੰ ਲੱਗਿਆ ਵੀ ਕਾਰ 'ਚ ਹੀ ਘੁੰਮਦੇ ਰਵਾਂਗੇ ਤੇ ਉਹਨੂੰ ਆਪਾਂ ਉਹ ਜਦੋਂ ਪੈਸੇ ਪੈ ਗਏ ਅਕਾਊਂਟ 'ਤੇ, ਆਪਾਂ ਇਹਨਾਂ ਨੂੰ ਰਿਲੀਜ਼ ਕਰ ਦਿਆਂਗੇ।
ਜੀ।
ਇਹਨਾਂ ਕੋਲ ਪੈਸੇ ਪੂਸੇ ਸੀਗੇ ਸਰ, ਇਹਨੇ ਜਿਸ ਤਰ੍ਹਾਂ ਡਿਮਾਂਡ ਕੀਤੀ?
ਦੇਖੋ, ਬੰਦਾ ਥੋੜ੍ਹੇ ਬਹੁਤੇ ਤਾਂ ਸੀਗੇ, ਬਾਕੀ ਇਹ ਬੰਦਾ ਅਰੇਂਜ ਵੀ ਤਾਂ ਕਰਦਾ ਹੀ ਹੈ ਨਾ ਜਦੋਂ ਵਿਪਤਾ ਪੈ ਜਾਂਦੀ ਹੈ। ਉਹ ਤਾਂ ਮਤਲਬ ਇੱਕ ਸੁਭਾਵਿਕ ਜਿਹੀ ਹਿਊਮਨ ਰਿਐਕਸ਼ਨ ਹੈ ਜੀ।
ਤਾਂ ਜਦੋਂ ਤੁਹਾਨੂੰ ਇਹਦੀ ਜਦੋਂ ਕੰਪਲੇਂਟ ਮਿਲਦੀ ਹੈ ਤੇ ਉਸ ਤੋਂ ਬਾਅਦ ਇਹਦੀ ਜਾਨ ਤੇ ਵੀ ਖਤਰਾ ਬਣ ਜਾਂਦਾ ਹੈ। ਇਸ ਸਮੇਂ ਦੌਰਾਨ ਬੜਾ ਥੋੜਾ ਸਮਾਂ ਹੁੰਦਾ, ਕਿਉਂਕਿ ਜਦੋਂ ਇਸ ਤਰ੍ਹਾਂ ਕਿਡਨੈਪਿੰਗ ਬਾਰੇ ਪਤਾ ਲੱਗ ਜਾਂਦਾ ਕਿ ਜਾਨ ਤੇ ਵੀ ਖਤਰਾ, ਤਾਂ ਫਿਰ ਸਰ ਪਤਾ ਸੀਗਾ ਕਿ ਜਾਂ ਹੋਰ ਪਾਸੇ ਵੀ ਟੀਮਾਂ ਭੇਜੀਆਂ ਵੱਖ-ਵੱਖ ਜਗ੍ਹਾ?
ਦੇਖੋ, ਸਾਰੀਆਂ ਟੀਮਾਂ ਬਣਾ ਕੇ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਸਵਿਫਟਲੀ ਐਕਟ ਕੀਤਾ, ਤਾਂ ਹੀ ਮੈਂ ਐਪਰੀਸ਼ੀਏਟ ਕੀਤਾ ਟੀਮ ਨੂੰ। ਸਭ ਤੋਂ ਪਹਿਲਾਂ ਇਹੋ ਜਿਹੇ ਕੇਸ ਦੇ ਵਿੱਚ ਹੁੰਦਾ ਕਿ ਅਸੀਂ ਜਿਹੜਾ ਆਪਣੇ ਵਿਕਟਮ ਹੈ, ਉਹਦੀ ਜਾਨ ਨੂੰ ਖਤਰਾ ਨਾ ਪੈਦਾ ਹੋਵੇ ਤੇ ਉਹਦੀ ਜਾਨ ਬਚਾਉਣੀ ਜ਼ਰੂਰੀ ਹੁੰਦੀ ਹੈ। ਉਸ ਗ੍ਰਿਫਤਾਰੀ ਇਸੇ ਕਰਕੇ ਅਗਲੇ ਦਿਨ ਕੀਤੀ, ਅਸੀਂ ਕਾਹਲੀ ਨਹੀਂ ਕੀਤੀ। ਅਸੀਂ ਪਹਿਲਾਂ ਉਹ ਬੰਦੇ ਸਿਕਿਉਰ ਕੀਤੇ, ਹੁਸ਼ਿਆਰਪੁਰ ਪੁਲਿਸ ਦੀ ਵੀ ਹੈਲਪ ਲਈ, ਤੇ ਅਸੀਂ ਇਮੀਡੀਏਟਲੀ ਐਕਸ਼ਨ 'ਚ ਆਉਣ ਕਰਕੇ ਹੀ ਇਹ ਵੱਡਾ ਜਿਹੜਾ